ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਦੇ ਵਿੱਚ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਜਿਹੜੀ ਸੁੰਡੀ ਹੈ, ਇਹਦੀ ਸਪਰੇਅ ਦਾ ਸਹੀ ਸਮਾਂ ਕਿਹੜਾ, ਕਿਸ ਸਮੇਂ ਆਪਾਂ ਨੂੰ ਇਹਦੀ ਸਪਰੇਅ ਕਰਨੀ ਚਾਹੀਦੀ ਹੈ? ਕਿਉਂਕਿ ਜੇ ਸਪਰੇਅ ਆਪਾਂ ਸਮੇਂ ਤੋਂ ਪਹਿਲਾਂ ਕਰ ਦਿੰਦੇ ਹਾਂ, ਅਟੈਕ ਨਹੀਂ ਹੈਗਾ, ਤਾਂ ਵੀ ਆਪਾਂ ਨੂੰ ਦਵਾਈ ਦਾ ਪੂਰਾ ਫਾਇਦਾ ਨਹੀਂ ਮਿਲਦਾ, ਕਿਉਂਕਿ ਦਵਾਈ ਨੇ ਅਸਰ ਹੈ ਜਿਹੜਾ ਦਸ ਪੰਦਰਾਂ ਦਿਨ ਰੱਖਣਾ। ਜੇ ਦਸ ਪੰਦਰਾਂ ਦਿਨ ਬਾਅਦ ਅਟੈਕ ਆ ਜਾਂਦਾ, ਫਿਰ ਦਵਾਈ ਨੇ ਕੰਮ ਨਹੀਂ ਕਰਨਾ ਤੇ ਆਪਾਂ ਨੂੰ ਦੁਬਾਰਾ ਵੀ ਸਪਰੇਅ ਕਰਨੀ ਪੈ ਸਕਦੀ ਹੈ। ਜੇ ਆਪਾਂ ਅਟੈਕ ਆ ਗਿਆ, ਕਾਫੀ ਵੱਡੀ ਪੱਧਰ ਤੇ ਫੈਲ ਗਿਆ, ਆਪਾਂ ਸਪਰੇਅ ਲੇਟ ਕਰਤੀ, ਫਿਰ ਵੀ ਆਪਾਂ ਨੂੰ ਪੂਰਾ ਫਾਇਦਾ ਨਹੀਂ ਮਿਲਦਾ, ਕਿਉਂਕਿ ਨੁਕਸਾਨ ਕਈ ਵਾਰੀ ਜ਼ਿਆਦਾ ਹੋ ਜਾਂਦਾ। ਸੋ ਸਹੀ ਸਮਾਂ ਕਿਹੜਾ, ਸਹੀ ਸਮੇਂ ਤੇ ਆਪਾਂ ਉਹਦੀ ਸਪਰੇਅ ਕਰਨੀ ਆ। ਬਹੁਤ ਸਾਰੇ ਕਿਸਾਨ ਇਹਨੂੰ ਚੰਦ ਦੇ ਨਾਲ ਵੀ ਜੋੜ ਕੇ ਦੇਖਦੇ ਨੇ, ਪੁੰਨਿਆ ਜਾਂ ਮੱਸਿਆ ਜਿਹੜੀ ਸੌਰੀ ਆਪਣੀ ਪੂਰਨਮਾਸੀ ਦੇ ਨਾਲ ਇਹਨਾਂ ਕੀੜਿਆਂ ਮਕੌੜਿਆਂ ਦਾ ਸੰਬੰਧ ਕੀ ਹੁੰਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਕੀ ਚੱਕਰ ਆ। ਤੇ ਦੂਸਰੀ ਗੱਲ, ਬਹੁਤ ਸਾਰੇ ਜਿਹੜੇ ਕਿਸਾਨ ਆਪਣੇ ਖੇਤਾਂ ਦੇ ਵਿੱਚ ਪਦਾਨ ਦਵਾਈ ਵਰਤਦੇ ਨੇ, ਹੋਰ ਵੀ ਦਾਣੇਦਾਰ ਦਵਾਈਆਂ ਨੇ ਜਿਹੜੀਆਂ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਨੂੰ ਰੋਕਣ ਦੇ ਵਾਸਤੇ ਵਰਤੀਆਂ ਜਾਂਦੀਆਂ ਨੇ, ਜਿਵੇਂ ਆਪਣੀ ਨਾਲ ਫਰਟੇਰਾ ਆ ਜਾਂਦੀ ਹੈ, ਬਹੁਤ ਸਾਰੇ ਕਿਸਾਨ ਰੀਜੈਂਟ ਵਰਗੇ ਇਸ ਤਰ੍ਹਾਂ ਦੀਆਂ ਦਵਾਈਆਂ ਵਰਤਦੇ ਨੇ। ਇਹ ਦਵਾਈਆਂ ਆਪਾਂ ਨੂੰ ਪਾਉਣੀਆਂ ਚਾਹੀਦੀਆਂ ਨੇ ਜਾਂ ਨਹੀਂ ਪਾਉਣੀਆਂ ਚਾਹੀਦੀਆਂ, ਜਾਂ ਆਪਾਂ ਨੂੰ ਸਪਰੇਅ ਕਰ ਲੈਣੀ ਚਾਹੀਦੀ ਆ? ਯੂਨੀਵਰਸਿਟੀ ਦੀਆਂ ਕੀ ਸਿਫਾਰਸ਼ਾਂ ਨੇ ਇਹਦੇ ਬਾਰੇ, ਇਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜੋ ਕਿਸਾਨ ਕੋਈ ਨਵੇਂ ਚੈਨਲ ਦੇ ਨਾਲ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਆਪਾਂ ਨਵੀਂ ਵੀਡੀਓ ਪਾਉਂਦੇ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਪਹਿਲਾਂ ਆਪਾਂ ਦੇਖਦੇ ਹਾਂ ਵੀ ਇਹ ਸੁੰਡੀਆਂ ਜਿਹੜੀਆਂ ਪੱਤਾ ਲਪੇਟ ਸੁੰਡੀ ਤੇ ਗੋਭ ਦੀ ਸੁੰਡੀ ਦਾ ਜਿਹੜਾ ਇਹਦੇ ਨਾਲ ਕੀ ਚੱਕਰ ਜੋੜ ਕੇ ਦੇਖਿਆ ਜਾਂਦਾ, ਵੀ ਜਿਹੜਾ ਆਪਣਾ ਪੂਰਨਮਾਸੀ ਜਾਂ ਇਹਦੇ ਨਾਲ ਆਪਣਾ ਕੀ ਚੱਕਰ ਹੁੰਦਾ, ਪੁੰਨਿਆ ਦੇ ਨਾਲ ਕੀ ਚੱਕਰ ਆ। ਪੂਰਨਮਾਸੀ ਕੀ ਆ ਜੀ? ਪੂਰਨਮਾਸੀ ਦੇ ਵਿੱਚ ਪੂਰਾ ਚੰਨ ਹੁੰਦਾ, ਮਤਲਬ ਚਾਨਣੀਆਂ ਰਾਤਾਂ ਹੁੰਦੀਆਂ ਨੇ। ਇਹਦੇ ਵਿੱਚ ਇਹ ਸਮਝਿਆ ਜਾਂਦਾ ਵੀ ਇਹਨਾਂ ਜਿਹੜਾ ਸੁੰਡਿਆਂ ਦੇ ਪਤੰਗੇ ਹੁੰਦੇ ਨੇ, ਚਾਨਣੀਆਂ ਰਾਤਾਂ ਦੇ ਵਿੱਚ ਪਰਜਨ ਕਿਰਿਆ ਕਰਦੇ ਨੇ। ਇਹ ਜਿਹੜੇ ਆਪਣੇ ਤਿਤਲੀਆਂ ਜਾਂ ਉੱਡਦੀਆਂ ਦੇਖਿਆ ਹੋਣਗੀਆਂ ਨਾ ਤੁਸੀਂ ਖੇਤਾਂ ਦੇ ਵਿੱਚ ਆਮ ਭਮੱਕੜ ਜਿਹੇ ਜਿਹੜੇ ਹੁੰਦੇ ਆ, ਉਹ ਇਹਨਾਂ ਦੇ ਪਤੰਗੇ ਹੁੰਦੇ ਆ, ਉਹ ਜਿਹੜੇ ਅੱਗੇ ਪਰਜਨ ਕਰਕੇ ਆਂਡੇ ਦਿੰਦੇ ਨੇ ਤੇ ਉਹਨਾਂ ਤੋਂ ਸੁੰਡੀਆਂ ਨਿਕਲ ਕੇ ਪੱਤਾ ਲਪੇਟ ਸੁੰਡੀ ਦਾ, ਗੋਭ ਦਾ ਕੀੜਾ ਵਗੈਰਾ ਉਹ ਫਸਲ ਦਾ ਨੁਕਸਾਨ ਕਰਦੇ ਨੇ। ਇਹ ਸਮਝਿਆ ਜਾਂਦਾ ਵੀ ਇਹ ਜਿਹੜਾ ਚਾਨਣੀਆਂ ਰਾਤਾਂ ਦੇ ਵਿੱਚ ਇਹ ਪਰਜਨ ਕਿਰਿਆ ਕਰਦੇ ਨੇ ਤੇ ਉਸ ਤੋਂ ਬਾਅਦ ਆਂਡੇ ਦਿੰਦੇ ਨੇ। ਪੰਜ ਸੱਤ ਦਿਨਾਂ ਦੇ ਬਾਅਦ ਆਂਡਿਆਂ ਦੇ ਵਿੱਚੋਂ ਪੱਤੇ ਜਿਹੜੇ ਸੁੰਡੀਆਂ ਨਿਕਲ ਕੇ ਪੱਤਿਆਂ ਨੂੰ ਜਾਂ ਨੁਕਸਾਨ ਕਰਦੀਆਂ ਨੇ ਜਾਂ ਆਪਣੇ ਬੂਟਿਆਂ ਦਾ ਨੁਕਸਾਨ ਕਰਦੀਆਂ ਨੇ। ਸੋ ਇਹ ਜਿਹੜਾ ਅੱਠ ਤੋਂ ਦਸ ਦਿਨ ਬਾਅਦ ਨਿਕਲਦੇ ਨੇ, ਤੁਸੀਂ ਇਹ ਮੰਨ ਕੇ ਚੱਲੋ ਵੀ ਜਦੋਂ ਪੂਰਨਮਾਸੀ ਆ, ਪੂਰਨਮਾਸੀ ਤੋਂ ਅੱਠ ਦਸ ਦਿਨ ਬਾਅਦ ਤੁਸੀਂ ਜਿਹੜਾ ਆਪਣੇ ਖੇਤਾਂ ਦਾ ਨਿਰੀਖਣ ਕਰਨਾ, ਤੁਹਾਨੂੰ ਜੇ ਉੱਥੇ ਸੁੰਡੀਆਂ ਦਾ ਅਟੈਕ ਦਿਖਾਈ ਦਿੰਦਾ ਤਾਂ ਫਿਰ ਤੁਸੀਂ ਸਪਰੇਅ ਕਰਨੀ ਆ।
ਜਿਹੜਾ ਪਦਾਨ ਵਾਲੀ ਗੱਲ ਹੈ, ਹੁਣ ਪਦਾਨ ਜ਼ਿਮੀਂਦਾਰ ਜਾਂ ਜਿਹੜੀਆਂ ਦਾਣੇਦਾਰ ਦਵਾਈਆਂ ਕਦੋਂ ਵਰਤਦੇ ਨੇ? ਇਹ ਦਵਾਈਆਂ ਜੀ ਆਪਾਂ ਮਤਲਬ ਜਦੋਂ ਲਾਸਟ ਯੂਰੀਆ ਪਾਉਂਦੇ ਆ, ਬਾਹਲੇ ਕਿਸਾਨ ਤਾਂ ਉਸ ਵੇਲੇ ਹੀ ਵਰਤ ਲੈਂਦੇ ਨੇ, ਨਹੀਂ ਤਾਂ ਫਿਰ ਕੋਈ ਕਿਸਾਨ ਚਾਲੀ ਪੰਤਾਲੀ ਦਿਨਾਂ ਦੇ ਉੱਤੇ ਇਹਦੀ ਵਰਤੋਂ ਕਰ ਲੈਂਦੇ ਨੇ। ਇਹ ਜਿਹੜੀਆਂ ਦਵਾਈਆਂ ਵਰਤਣ ਦੇ ਨਾਲ ਵੀਹ ਪੱਚੀ ਦਿਨ ਤੱਕ ਇਹਨਾਂ ਕੀੜਿਆਂ ਨੂੰ ਕੰਟਰੋਲ ਰੱਖਿਆ ਜਾ ਸਕਦਾ, ਕਿਉਂਕਿ ਰਚ ਕੇ ਕੰਮ ਕਰਦੀਆਂ ਨੇ। ਜ਼ਮੀਨ ਦੇ ਵਿੱਚ ਆਪਾਂ ਪਾ ਦੇਣਾ, ਪੂਰੇ ਬੂਟੇ ਨੂੰ ਕੌੜਾ ਕਰ ਦਿੰਦੀਆਂ ਨੇ, ਤੇ ਜੇਕਰ ਕੋਈ ਪੰਦਰਾਂ ਵੀਹ ਦਿਨ ਦੇ ਵਿੱਚ ਖੇਤਾਂ ਦੇ ਵਿੱਚ ਕੋਈ ਕੀੜਾ ਫਸਲ ਦੇ ਵਿੱਚ ਆਉਂਦਾ ਵੀ ਆ ਤਾਂ ਉਹ ਮਰ ਜਾਂਦਾ, ਕਿਉਂਕਿ ਬੂਟਾ ਪੂਰਾ ਕੌੜਾ ਹੁੰਦਾ ਤੇ ਅੱਗੇ ਉਹਦਾ ਵਾਧਾ ਨਹੀਂ ਹੁੰਦਾ। ਸੋ ਉਹਨੂੰ ਇਹ ਚੰਗੀ ਤਰ੍ਹਾਂ ਕੰਟਰੋਲ ਕਰ ਲੈਂਦੀਆਂ ਨੇ। ਪਰ ਦੇਖਣ ਵਾਲੀ ਗੱਲ ਇਹ ਆ ਵੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਬਹੁਤੇ ਕਿਸਾਨ ਇਹ ਨਹੀਂ ਦੇਖਦੇ ਵੀ ਸੁੰਡੀ ਦਾ ਅਟੈਕ ਆਇਆ ਜਾਂ ਨਾ ਆਇਆ, ਉਦੋਂ ਇਹ ਜਿਹੜੀਆਂ ਦਾਣੇਦਾਰ ਵਰਤਦੇ ਨੇ, ਸਪਰੇਅ ਉਸ ਵੇਲੇ ਕਰਦੇ ਨੇ ਜਦੋਂ ਸੁੰਡੀ ਦਾ ਅਟੈਕ ਆਇਆ ਹੁੰਦਾ। ਪਰ ਜਿਹੜੀਆਂ ਇਹ ਦਾਣੇਦਾਰ ਦਵਾਈਆਂ ਨੇ, ਦਾਣੇਦਾਰ ਦਵਾਈਆਂ ਅਟੈਕ ਨੂੰ ਦੇਖ ਕੇ ਨਹੀਂ ਵਰਤੀਆਂ ਜਾਂਦੀਆਂ, ਕਿਸਾਨ ਇਹਨਾਂ ਨੂੰ ਪਹਿਲਾਂ ਹੀ ਪਾ ਦਿੰਦੇ ਨੇ। ਸੋ ਇਹ ਹੁਣ ਆਪਾਂ ਦੇਖਣਾ, ਕਿਉਂਕਿ ਦਸ ਬਾਰਾਂ ਦਿਨ ਪੰਦਰਾਂ ਦਿਨ ਇਹਨਾਂ ਦਵਾਈਆਂ ਦਾ ਵੀਹ ਦਿਨ ਲਾ ਲਓ ਅਸਰ ਰਹਿੰਦਾ, ਤੇ ਵੀਹ ਦਿਨਾਂ ਬਾਅਦ ਜੇ ਅਟੈਕ ਆ ਗਿਆ ਤਾਂ ਕਈ ਵਾਰੀ ਜ਼ਿਆਦਾ ਅਟੈਕ ਆ ਜਾਂਦਾ, ਫਿਰ ਆਪਾਂ ਨੂੰ ਸਪਰੇਅ ਵੀ ਕਰਨੀ ਪੈਂਦੀ ਹੈ ਔਰ ਕਈ ਵਾਰੀ ਹਾਰਡ ਸਪਰੇਅ ਵੀ ਕਰਨੀ ਪੈ ਜਾਂਦੀ ਹੈ। ਕਿਉਂ? ਕਿਉਂਕਿ ਇਹ ਜਿਹੜੀਆਂ ਦਵਾਈਆਂ ਨਾ ਪੱਤਿਆਂ ਨੂੰ ਨਰਮ ਕਰ ਦਿੰਦੀਆਂ ਨੇ, ਉਹਨਾਂ ਦੇ ਵਿੱਚ ਕਲੋਰੋਫਿਲ ਵੱਧ ਜਾਂਦੀ ਹੈ, ਹਰਾ ਮਾਦਾ ਜ਼ਿਆਦਾ ਹੋ ਜਾਂਦਾ। ਜਿਹੜੇ ਕੀਟੇ ਕੀਟ ਪਤੰਗਿਆਂ ਨੂੰ ਨਾ, ਜਿਹੜੇ ਜਦੋਂ ਬੂਟਿਆਂ 'ਚ ਰਸ ਜ਼ਿਆਦਾ ਹੁੰਦਾ, ਜਿਹੜੇ ਬੂਟਿਆਂ ਦੇ ਵਿੱਚ ਹਰਾਪਣ ਜ਼ਿਆਦਾ, ਉਹਨਾਂ ਨੂੰ ਉਹ ਉੱਧਰ ਜ਼ਿਆਦਾ ਆਕਰਸ਼ਿਤ ਹੁੰਦੇ ਨੇ, ਜ਼ਿਆਦਾ ਨੁਕਸਾਨ ਹੁੰਦੇ ਨੇ, ਨਰਮ ਪੱਤਿਆਂ ਨੂੰ ਜ਼ਿਆਦਾ ਖਾਂਦੀਆਂ ਨੇ। ਇਹ ਜਿਹੜੀਆਂ ਦਵਾਈਆਂ ਆਪਾਂ ਵਰਤਦੇ ਆ, ਇਹ ਥੋੜ੍ਹਾ ਪੱਤਿਆਂ ਨੂੰ ਨਰਮ ਕਰ ਦਿੰਦੀਆਂ ਨੇ। ਇਹ ਜਿਹੜਾ ਉਹ ਹੈ ਸਹੀ ਤਰੀਕਾ ਇਹ ਆ ਵੀ ਜੇ ਆਪਾਂ ਅਟੈਕ ਦੇਖ ਕੇ, ਜਦੋਂ ਆਪਣੇ ਖੇਤ ਦੇ ਵਿੱਚ ਅਟੈਕ ਆ ਗਿਆ, ਫਿਰ ਆਪਾਂ ਸਪਰੇਅ ਦੇ ਬਾਰੇ ਸੋਚੀਏ ਜਾਂ ਕੋਈ ਦਾਣੇਦਾਰ ਦਵਾਈ ਵਰਤਣੀ ਹੈ ਉਹਦੇ ਬਾਰੇ ਫਿਰ ਆਪਾਂ ਸੋਚਣਾ ਵੀ ਜੇ ਆਪਾਂ ਤੋਂ ਸਪਰੇਅ ਨਹੀਂ ਹੁੰਦੀ ਫਿਰ ਦਾਣੇਦਾਰ ਆਪਾਂ ਨੂੰ ਵਰਤਣੀ ਪਊਗੀ। ਕੁਛ ਕਿਸਾਨ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਉਹ ਕਦੇ ਸਪਰੇਅ ਨਹੀਂ ਕਰਨੀ, ਅਸੀਂ ਦਾਣੇਦਾਰ ਵਰਤਾਂਗੇ, ਵੀਹ ਪੱਚੀ ਦਿਨ ਲੰਘ ਜਾਂਦੇ ਨੇ। ਪਰ ਆਪਾਂ ਨੂੰ ਉਸ ਵੇਲੇ ਹੀ ਇਹਨਾਂ ਦਵਾਈਆਂ ਨੂੰ ਵੀ ਵਰਤਣਾ ਚਾਹੀਦਾ ਜਦੋਂ ਆਪਣੇ ਖੇਤ ਦੇ ਵਿੱਚ ਅਟੈਕ ਆਪਾਂ ਨੂੰ ਦਿਖਾਈ ਦੇਵੇ। ਹੁਣ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੀ ਗੱਲ ਕਰ ਲਈਏ। ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਪਰਮਲ ਝੋਨੇ ਦੇ ਉੱਤੇ ਜਾਂ ਜਿਹੜਾ ਝੋਨਾ ਆਪਾਂ ਇਹ ਆਪਾਂ ਲਗਾਉਂਦੇ ਆ, ਪੀ ਆਰ ਕਿਸਮਾਂ ਲਾ ਲਓ ਜਾਂ ਦੂਸਰੀਆਂ ਕਿਸਮਾਂ ਵੀ ਨੇ ਜਿਹੜੀਆਂ ਆਪਾਂ ਜਿਹੜੀਆਂ ਨਾਨ ਬਾਸਮਤੀ ਕਿਸਮਾਂ ਤੋਂ ਨੇ, ਇਹਨਾਂ ਦੇ ਵਿੱਚ ਯੂਨੀਵਰਸਿਟੀ ਦੇ ਵੱਲੋਂ ਕਿਸੇ ਵੀ ਦਾਣੇਦਾਰ ਦਵਾਈ ਦੀ ਸਿਫਾਰਸ਼ ਨਹੀਂ ਕੀਤੀ ਗਈ। ਕਿਸਾਨ ਇਹਨਾਂ ਨੂੰ ਆਪਣੇ ਤੌਰ ਤੇ ਹੀ ਵਰਤ ਰਹੇ ਨੇ ਜਾਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਦੇ ਕਹੇ ਤੇ ਪਾਉਂਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਏਜੰਟ ਵਗੈਰਾ ਕਿਸਾਨਾਂ ਨੂੰ ਆ ਕੇ ਸਮਝਾਉਂਦੇ ਰਹਿੰਦੇ ਨੇ ਜਾਂ ਡੀਲਰ ਨੇ ਉਹਨਾਂ ਨੂੰ ਦੱਸਦੇ ਨੇ, ਜਾਂ ਕਿਸਾਨਾਂ ਨੇ ਆਪਣੇ ਤੌਰ ਤੇ ਵੀ ਤਜਰਬੇ ਕੀਤੇ ਹੋਏ ਨੇ, ਕਿਉਂਕਿ ਪੰਦਰਾਂ ਵੀਹ ਵੀਹ ਪੱਚੀ ਦਿਨ ਤੱਕ ਅਸਰ ਵਧੀਆ ਰੱਖਦੀਆਂ ਨੇ ਔਰ ਖੇਤ ਦੇ ਵਿੱਚ ਹਰੇਵਾਈ ਹਰਿਆਵਲ ਕਾਫੀ ਵੱਧ ਜਾਂਦੀ ਹੈ। ਸੋ ਇਸ ਕਰਕੇ ਜ਼ਿਮੀਂਦਾਰ ਇਹਨਾਂ ਦਵਾਈਆਂ ਨੂੰ ਵਰਤੀ ਜਾਂਦੇ ਨੇ, ਪਰ ਯੂਨੀਵਰਸਿਟੀ ਦੇ ਵੱਲੋਂ ਕੋਈ ਸਿਫਾਰਸ਼ ਨਹੀਂ ਹੈਗੀ, ਇਹ ਆਪਾਂ ਉਹਦੇ ਧਿਆਨ ਦੇਣਾ। ਤੇ ਸਿਫਾਰਸ਼ ਕਾਹਦੀ ਹੈ ਜੀ? ਯੂਨੀਵਰਸਿਟੀ ਦੇ ਵਿੱਚ ਬਾਸਮਤੀ ਕਿਸਮਾਂ ਦੇ ਵਿੱਚ ਸਿਫਾਰਸ਼ ਕੀਤੀ ਗਈ ਹੈ। ਬਾਸਮਤੀ ਕਿਸਮਾਂ ਦੇ ਵਿੱਚ ਜਿਹੜੀ ਆਪਣੀ ਕਾਰਟਾਪ ਹਾਈਡਰੋਕਲੋਰਾਈਡ ਪਦਾਨ ਵਾਲਾ ਟੈਕਨੀਕਲ ਹੈ, ਕਲੋਰੈਂਟਰਾਨਿਲੀਪ੍ਰੋਲ ਆਉਂਦੀ ਹੈ ਜਿਹੜਾ ਕੋਰਾਜਨ ਵਾਲਾ ਆਪਣਾ ਟੈਕਨੀਕਲ ਹੁੰਦਾ, ਇਸ ਤਰ੍ਹਾਂ ਦਾ ਰੀਜੈਂਟ ਵਾਲਾ ਜਿਹੜਾ ਟੈਕਨੀਕਲ ਆ ਉਹਦੀ ਵੀ ਸਿਫਾਰਸ਼ ਹੈਗੀ ਆ, ਪਰ ਉਹ ਬਾਸਮਤੀ ਕਿਸਮਾਂ ਦੇ ਵਿੱਚ ਹੈ, ਨਾ ਕਿ ਇਹਨਾਂ ਜਿਹੜੀਆਂ ਆਪਣੀਆਂ ਨੌਨ ਗੈਰ ਬਾਸਮਤੀ ਕਿਸਮਾਂ ਨੇ ਜਾਂ ਪੀਆਰ ਕਿਸਮਾਂ ਨੇ, ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਿਫਾਰਸ਼ ਹੈ ਉਹ ਜਿਹੜੀ ਨਹੀਂ ਹੈਗੀ। ਬਾਕੀ ਜਿਹੜਾ ਹੁਣ ਜੇ ਆਪਾਂ ਕੀੜੇ ਦੇ ਅਟੈਕ ਦੀ ਗੱਲ ਕਰ ਲੈਂਦੇ ਹਾਂ, ਕੀੜੇ ਦਾ ਅਟੈਕ ਇਹਨਾਂ ਮੌਸਮ ਦੇ ਨਾਲ ਵੀ ਬਹੁਤ ਨਿਰਭਰ ਕਰਦਾ। ਕਈ ਵਾਰੀ ਕੀ ਹੁੰਦਾ ਨਾ, ਭਾਵੇਂ ਰਾਤਾਂ ਚਾਨਣੀਆਂ ਹੋਣ ਭਾਵੇਂ ਦੂਸਰੀਆਂ ਹੋਣ, ਜੇ ਮੌਸਮ ਕੀੜੇ ਦੇ ਅਨੁਕੂਲ ਆ ਗਿਆ ਫਿਰ ਵੀ ਵੱਧ ਜਾਣਾ ਅਟੈਕ ਨੇ। ਕਈ ਵਾਰ ਕੀ ਹੁੰਦਾ, ਹੁਮਸ ਭਰਿਆ ਮੌਸਮ ਬਣ ਜਾਂਦਾ, ਤੁਸੀਂ ਦੇਖੋ ਉੱਥੇ ਭਾਵੇਂ ਰਾਤਾਂ ਕਿਹੜੀਆਂ ਹੀ ਹੋਣ ਫਿਰ ਕੀੜੇ ਦਾ ਅਟੈਕ ਆ ਜਾਂਦਾ। ਆਪਣਾ ਪ੍ਰੋਪਰ ਧਿਆਨ ਆਪਣੀ ਫਸਲ 'ਚ ਹੋਣਾ ਚਾਹੀਦਾ। ਆਪਾਂ ਖੇਤਾਂ ਦੇ ਵਿੱਚ ਗੇੜਾ ਮਾਰੋ, ਕੀੜੇ ਦਾ ਅਟੈਕ ਤੁਹਾਨੂੰ ਦਿਖਾਈ ਦਿੰਦਾ ਹੈ। ਜਿਸ ਤਰ੍ਹਾਂ ਹੁਣ ਪੱਤਾ ਲਪੇਟ ਸੁੰਡੀ ਹੈ, ਪੱਤਾ ਲਪੇਟ ਸੁੰਡੀ ਦੀ ਜਿਹੜੀ ਸਿਫਾਰਸ਼ ਯੂਨੀਵਰਸਿਟੀ ਕਰਦੀ ਆ ਵੀ ਜਦੋਂ ਤੁਹਾਡੇ ਪੱਤਿਆਂ ਦੇ ਉੱਤੇ ਦਸ ਪਰਸੈਂਟ ਤੁਹਾਨੂੰ ਨੁਕਸਾਨ ਉਹਦਾ ਦਿਖੇ, ਕਿਉਂਕਿ ਚਿੱਟੇ ਜਿਹੇ ਪੱਤੇ ਹੋ ਜਾਂਦੇ ਨੇ, ਪੱਤੇ ਨੂੰ ਉਹ ਲਪੇਟ ਲੈਂਦੀ ਆ, ਤਾਂ ਤੁਸੀਂ ਪੱਤੇ ਖੋਲ੍ਹ ਕੇ ਦੇਖੋ, ਜੇ ਤੁਹਾਨੂੰ ਦਸ ਪਰਸੈਂਟ ਪੱਤਿਆਂ ਦੇ ਉੱਤੇ ਸੁੰਡੀਆਂ ਦਿਖਾਈ ਦਿੰਦੀਆਂ ਨੇ ਫਿਰ ਆਪਾਂ ਸਪਰੇਅ ਦੇ ਬਾਰੇ ਸੋਚਣਾ। ਇਸੇ ਤਰ੍ਹਾਂ ਗੋਭਾਂ ਜਿਹੜੀਆਂ ਸੁੱਕੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਜੇ ਪੰਜ ਪਰਸੈਂਟ ਗੋਭਾਂ, ਸੌ ਤੋਂ ਪੰਜ ਕੁ ਗੋਭਾਂ ਜੇ ਤੁਹਾਨੂੰ ਦਿਖਾਈ ਦੇਣ ਫਿਰ ਸਪਰੇਅ ਦੇ ਬਾਰੇ ਸੋਚਣਾ, ਨਹੀਂ ਤਾਂ ਸਪਰੇਅ ਦੇ ਬਾਰੇ ਕੋਈ ਆਪਾਂ ਨੂੰ ਸੋਚਣ ਦੀ ਲੋੜ ਨਹੀਂ। ਇੰਨੀ ਜਲਦੀ ਫਿਰ ਇਹ ਵੱਡਾ ਨੁਕਸਾਨ ਵੀ ਨਹੀਂ ਕਰਦੀਆਂ, ਕਿਉਂਕਿ ਜੇਕਰ ਕਈ ਵਾਰੀ ਚੰਗੀ ਬਾਰਿਸ਼ ਹੋ ਗਈ, ਨਾਲ ਹਵਾ ਚੱਲ ਗਈ, ਤਦ ਵੀ ਜਿਹੜਾ ਇਹਦਾ ਅਟੈਕ ਰੁਕ ਜਾਂਦਾ। ਬਾਕੀ ਜਦੋਂ ਕਿਸਾਨ ਪੈਂਤੀ ਚਾਲੀ ਦਿਨ ਦੀ ਫਸਲ ਤੇ ਇਹਨਾਂ ਦਵਾਈਆਂ ਦੀ ਛੇਤੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਪਹਿਲੇ ਦਿਨਾਂ ਦੇ ਵਿੱਚ ਜਦੋਂ ਫਸਲ ਆਪਣੀ ਚਾਲੀ ਦਿਨ ਦੇ ਲਗਭਗ ਹੈਗੀ ਆ, ਉਸ ਵੇਲੇ ਜੇ ਪੱਤਾ ਲਪੇਟ ਸੁੰਡੀ ਦਾ ਅਟੈਕ ਆਉਂਦਾ ਵੀ ਆ, ਜ਼ਿਆਦਾ ਅਟੈਕ ਹੁਣ ਪੱਤਾ ਲਪੇਟ ਸੁੰਡੀ ਦਾ ਹੁੰਦਾ। ਗੋਭ ਦੇ ਕੀੜੇ ਦਾ ਅਟੈਕ ਹੁਣ ਕਾਫੀ ਘਟ ਗਿਆ, ਬਾਸਮਤੀ ਕਿਸਮਾਂ ਦੇ ਵਿੱਚ ਤਾਂ ਆਉਂਦਾ, ਪਰ ਇਹ ਜਿਹੜੀਆਂ ਪਰਮਲ ਕਿਸਮਾਂ ਦੇ ਵਿੱਚ ਗੋਭ ਦੇ ਕੀੜੇ ਦਾ ਅਟੈਕ ਘਟ ਗਿਆ, ਪੱਤਾ ਲਪੇਟ ਦਾ ਅਟੈਕ ਦਿਖਾਈ ਦਿੰਦਾ। ਪੱਤਾ ਲਪੇਟ ਦਾ ਅਟੈਕ ਜੇ ਪੈਂਤੀ ਚਾਲੀ ਦਿਨ ਦੀ ਫਸਲ ਦੇ ਉੱਤੇ ਤੁਹਾਨੂੰ ਦਿਖਾਈ ਵੀ ਦੇਵੇ, ਘਬਰਾਉਣ ਦੀ ਬਾਹਲੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਦਿਖਾਈ ਇਹ ਵੱਧ ਦਿੰਦਾ ਹੁੰਦਾ। ਪਤਾ ਆਪਾਂ ਨੂੰ ਇਹਦਾ ਉਦੋਂ ਲੱਗਦਾ ਜਦੋਂ ਪੱਤਾ ਚਿੱਟੇ ਰੰਗ ਦਾ ਹੋ ਜਾਂਦਾ, ਕਈ ਵਾਰ ਤਾਂ ਉਸ ਵੇਲੇ ਸੁੰਡੀ ਮਰ ਵੀ ਚੁੱਕੀ ਹੁੰਦੀ ਹੈ, ਤੇ ਜਦੋਂ ਪੱਤੇ ਖੋਲ੍ਹੇ ਜਾਂਦੇ ਨੇ ਆਪਾਂ ਨੂੰ ਅਟੈਕ ਦਿਖਾਈ ਦੇਣ ਨੂੰ ਲੱਗਦਾ, ਆਪਾਂ ਨੂੰ ਲੱਗਦਾ ਵੀ ਫਸਲ ਤਾਂ ਆਪਣਾ ਕਾਫੀ ਨੁਕਸਾਨ ਹੋ ਗਿਆ। ਪਰ ਕਈ ਵਾਰੀ ਕੀ ਹੁੰਦਾ, ਜਿਹੜੀ ਆਪਾਂ ਸ਼ੁਰੂਆਤ ਦੇ ਵਿੱਚ ਫਸਲ ਉਹਨੂੰ ਦੁਬਾਰੇ ਕਵਰ ਕਰ ਜਾਂਦੀ ਆ। ਜੇ ਚਾਲੀ ਪੰਤਾਲੀ ਦਿਨ ਦੀ ਫਸਲ ਦੇ ਉੱਤੇ ਅਟੈਕ ਆ ਆ ਵੀ ਜਾਵੇ ਨਾ, ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕਦੇ ਬਾਰਿਸ਼ ਨਾਲ ਵੀ ਉਹ ਠੀਕ ਹੋ ਜਾਂਦਾ, ਹਰ ਵਾਰੀ ਆਪਾਂ ਨੂੰ ਸਪਰੇਅ ਦੀ ਹੀ ਲੋੜ ਨਹੀਂ ਹੈਗੀ। ਸੋ ਜਦੋਂ ਫਸਲ ਆਪਣੀ ਪੰਜਾਹ ਦਿਨ ਤੋਂ ਉੱਪਰ ਜਾਂਦੀ ਹੈ, ਉਸ ਵੇਲੇ ਆਪਾਂ ਫਸਲ ਦੇ ਉੱਤੇ ਧਿਆਨ ਰੱਖਣਾ ਹੁੰਦਾ, ਉਦੋਂ ਉਹਨੂੰ ਜ਼ਰੂਰ ਧਿਆਨ ਰੱਖੋ, ਫਸਲ ਦੇ ਵਿੱਚ ਗੇੜਾ ਮਾਰੋ। ਤੁਹਾਨੂੰ ਅਟੈਕ ਜਿਹੜੀਆਂ ਗੋਭਾਂ ਪੰਜ ਪਰਸੈਂਟ ਸੁੱਕੀਆਂ ਦਿਖਾਈ ਦਿੰਦੀਆਂ ਨੇ, ਜਾਂ ਫਿਰ ਜਿਹੜਾ ਤੁਹਾਡਾ ਪੱਤਾ ਲਪੇਟ ਵਾਲਾ ਅਟੈਕ ਹੈ ਉਹ ਦਸ ਪਰਸੈਂਟ ਦੇ ਲਗਭਗ ਹੈਗਾ, ਫਿਰ ਤੁਸੀਂ ਦਵਾਈਆਂ ਦੀ ਸਪਰੇਅ ਦੇ ਬਾਰੇ ਸੋਚਣਾ। ਤਰਜੀਹ ਆਪਾਂ ਸਪਰੇਅ ਨੂੰ ਦਈਏ, ਕਿਉਂਕਿ ਜਿਹੜੀਆਂ ਦਾਣੇਦਾਰ ਦਵਾਈਆਂ ਆਪਾਂ ਬਿਨਾਂ ਬਿਨਾਂ ਅਟੈਕ ਦੇਖੇ ਵੀ ਵਰਤ ਲੈਂਦੇ ਹਾਂ, ਤੇ ਉਹਨਾਂ ਦਾ ਅਟੈਕ ਦਾ ਸਮਾਂ ਵੀ ਕੁਛ ਟਾਈਮ ਹੀ ਹੁੰਦਾ, ਜਿਹੜਾ ਜਦੋਂ ਉਹ ਆਪਣਾ ਇਫੈਕਟ ਉਹਨਾਂ ਦਾ ਬੂਟੇ ਤੇ ਰਹਿੰਦਾ, ਉਸ ਤੋਂ ਬਾਅਦ ਜਦੋਂ ਉਹ ਦਵਾਈਆਂ ਇਫੈਕਟ ਉਹਨਾਂ ਦਾ ਘਟਦਾ, ਜਿਉਂ ਹੀ ਅਸਰ ਘਟਦਾ ਤੇ ਉਹ 'ਤੇ ਅਟੈਕ ਜਿਹੜਾ ਫਿਰ ਜਿਹੜਾ ਸੁੰਡੀ ਦਾ ਆ ਜਾਂਦਾ, ਕਈ ਵਾਰੀ ਵੱਧ ਹੀ ਆ ਜਾਂਦਾ।
ਤੇ ਦੂਸਰੀ ਗੱਲ, ਖਰਚੇ ਦਾ ਵੀ ਫਰਕ ਪੈਂਦਾ, ਕਿਉਂਕਿ ਜਿਹੜੀਆਂ ਦਾਣੇਦਾਰ ਦਵਾਈਆਂ ਨੇ ਉਹਨਾਂ ਦਾ ਖਰਚਾ ਜ਼ਿਆਦਾ ਹੈ, ਸਪਰੇਅ ਦਾ ਖਰਚਾ ਘੱਟ ਹੈ। ਸਪਰੇਅ ਤੇ ਥੋੜ੍ਹੀ ਮਿਹਨਤ ਲੱਗਦੀ ਹੈ। ਜਿੰਨੀ ਤੁਸੀਂ ਦਾਣੇਦਾਰ ਦਵਾਈ ਪਦਾਨ ਮੰਨ ਲਓ ਤੁਸੀਂ ਖੇਤ ਦੇ ਵਿੱਚ ਪਾਉਂਦੇ ਹੋ, ਸੱਤ ਅੱਠ ਕਿਲੋ ਦੀ ਸਿਫਾਰਸ਼ ਹੈਗੀ ਆ ਉਹਦੀ, ਜੇ ਅੱਠ ਨੌ ਸੌ ਰੁਪਏ ਦੀ ਪਦਾਨ ਪਾਉਂਦੇ ਆਪਾਂ, ਉਹਨਾਂ ਨੇ ਸਿਰਫ ਦੋ ਕੀੜਿਆਂ ਨੂੰ ਕੰਟਰੋਲ ਕਰਨਾ, ਗੋਭ ਦੇ ਕੀੜੇ ਨੂੰ ਤੇ ਪੱਤਾ ਲਪੇਟ ਨੂੰ। ਪਰ ਜੇਕਰ ਤੁਸੀਂ ਸਪਰੇਅ ਕਰਦੇ ਹੋ ਤਾਂ ਤੁਸੀਂ ਉੱਲੀ ਨਾਸ਼ਕ ਵੀ ਓਨੇ ਖਰਚੇ ਦੇ ਵਿੱਚ ਹੀ ਪਾ ਲਓਗੇ, ਹੋ ਸਕਦਾ ਘੱਟ ਪਵੇ। ਤੇ ਸਪਰੇਅ ਜ਼ਰੂਰਤ ਮੁਤਾਬਕ ਕਰੋ ਤੇ ਨਾਲ ਸਮਕਾ ਤੇ ਉਹਦਾ ਜਿਹੜਾ ਤੁਹਾਨੂੰ ਹੋਰ ਵੀ ਫਾਇਦਾ ਹੋ ਜਾਊਗਾ ਵੀ ਨਾਲ ਤੁਸੀਂ ਕੋਈ ਉੱਲੀ ਨਾਸ਼ਕ ਵਗੈਰਾ ਦੀ ਤੁਹਾਨੂੰ ਲੋੜ ਪੈਂਦੀ ਆ, ਉਹ ਵੀ ਵਰਤ ਸਕਦੇ ਹੋ ਤੁਸੀਂ। ਤੇ ਬਿਨਾਂ ਮਤਲਬ ਤੋਂ ਸਪਰੇਅ ਵੀ ਨਹੀਂ ਕਰਨੀ। ਤੁਹਾਡੇ ਖੇਤ ਦੇ ਉੱਤੇ ਕਿਸ ਤਰ੍ਹਾਂ ਦਾ ਅਟੈਕ ਆ, ਉਹਨੂੰ ਤੁਸੀਂ ਦੇਖ ਕੇ ਤੈਅ ਕਰਨਾ ਵੀ ਸਪਰੇਅ ਕਰਨੀ ਹੈ ਜਾਂ ਨਹੀਂ ਕਰਨੀ। ਹਾਂ, ਆਹ ਤੁਹਾਨੂੰ ਆਪਾਂ ਹੁਣ ਦੱਸ ਹੀ ਚੁੱਕੇ ਹਾਂ ਵੀ ਜਿਹੜਾ ਚਾਨਣੀਆਂ ਰਾਤਾਂ ਦੇ ਨਾਲ, ਜਦੋਂ ਚਾਨਣੀਆਂ ਰਾਤਾਂ ਖਤਮ ਹੁੰਦੀਆਂ ਨੇ, ਤੁਸੀਂ ਇਹ ਮੰਨ ਕੇ ਚੱਲੋ ਪੋ ਵੀ ਇਹ ਜਿਹੜਾ ਅੱਠ ਤਰੀਕ ਦੇ ਲਗਭਗ ਆਪਣੀ ਆਉਂਦੀ ਹੁੰਦੀ ਹੈ ਜਿਹੜੀ ਪੂਰਨਮਾਸੀ ਹੁੰਦੀ ਹੈ, ਜਿਸ ਤਰ੍ਹਾਂ ਆਪਣੀ ਸ਼ਾਇਦ ਨੌ ਅਗਸਤ ਦੇ ਲਗਭਗ ਪੂਰਨਮਾਸੀ ਆਉਣੀ ਹੈ ਜਿਹੜੀ ਅਗਸਤ ਦੇ ਵਿੱਚ ਆਉਣੀ ਹੈ, ਉਸ ਤੋਂ ਪੰਜ ਸੱਤ ਦਿਨ ਬਾਅਦ ਜਿਹੜਾ, ਕਿਉਂਕਿ ਆਂਡੇ ਦੇਣੇ ਨੇ ਇਹਨਾਂ ਪਤੰਗਿਆਂ ਨੇ, ਆਂਡਿਆਂ ਚੋਂ ਸੁੰਡੀਆਂ ਨਿਕਲੀਆਂ ਨੇ, ਪੰਜ ਸੱਤ ਦਿਨ ਬਾਅਦ ਖੇਤ ਦੇ ਉੱਤੇ ਧਿਆਨ ਰੱਖੋ। ਤੇ ਉਸ ਵੇਲੇ ਉਸ ਜਦੋਂ ਤੁਹਾਡੇ ਖੇਤ ਦੇ ਉੱਤੇ ਤੁਹਾਨੂੰ ਲੱਗਦਾ ਵੀ ਅਟੈਕ ਹੈਗਾ ਸੁੰਡੀ ਦਾ, ਫਿਰ ਤੁਸੀਂ ਸਪਰੇਅ ਦੇ ਬਾਰੇ ਸੋਚਣਾ। ਬਾਕੀ ਇਹਨੂੰ ਵੀ ਪੂਰਾ ਹੀ ਮੰਨ ਕੇ ਨਹੀਂ ਚੱਲਣਾ। ਜੇ ਜਦੋਂ ਮੌਸਮ ਦੇ ਵਿੱਚ ਹੁਮਸ ਬਣੀ ਹੁੰਦੀ ਹੈ ਨਾ, ਹੁਮਸ ਵਾਲਾ ਮੌਸਮ, ਹਵਾ ਨਹੀਂ ਚੱਲਦੀ, ਗਰਮੀ ਟੈਂਪਰੇਚਰ ਥੋੜ੍ਹਾ ਵੱਧਦਾ, ਮੌਸਮ ਦੇ ਵਿੱਚ ਨਮੀ ਬਹੁਤ ਜ਼ਿਆਦਾ, ਟੈਂਪਰੇਚਰ ਵਧਿਆ ਹੁੰਦਾ, ਉਸ ਵੇਲੇ ਵੀ ਅਟੈਕ ਆ ਜਾਂਦਾ, ਉਦੋਂ ਵੀ ਧਿਆਨ ਰੱਖਣਾ, ਆਪਣਾ ਪ੍ਰੋਪਰ ਧਿਆਨ ਫਸਲ ਦੇ ਵਿੱਚ ਹੋਣਾ ਚਾਹੀਦਾ। ਸੋ ਦੋਸਤੋ, ਉਮੀਦ ਆ ਵੀ ਪੂਰੀ ਗੱਲ ਜਿਹੜੀ ਸਮਝ ਆ ਗਈ ਹੋਵੇਗੀ। ਸੋ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਦੇ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।